ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਅੱਜ ਦੀ ਹੈਗੀ ਵਿਜ਼ਿਟ ਆਪਣੀ ਪਿੰਡ ਕਲਸੀਆਂ ਕਲਾਂ, ਮੱਖੀਆਂ ਕਲਸੀਆਂ, ਅਲਗੋਂ ਕੋਠੀ ਤੇ ਭਾਈ ਕੇ ਲੱਧੂ ਬਾਦ ਨੇੜੇ ਨੇੜੇ ਲੱਗਦੇ ਆ, ਤੇ ਜ਼ਿਲ੍ਹਾ ਨੂੰ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਗੁਰਵਿੰਦਰ ਹੋਣਾ ਦੇ ਫਾਰਮ ਤੇ ਪਹੁੰਚ ਚੁੱਕੇ ਆ। ਤਿੰਨ ਐਨੀਮਲ ਵਿਖਾਵਾਂਗੇ, ਸਾਰਿਆਂ ਦੇ ਰੇਟ ਪੁੱਛ ਕੇ ਸਾਂਝੇ ਕਰਦੇ ਆ। ਐਂਡ ਤੱਕ ਜਰੂਰ ਬਣੇ ਰਹੋ ਤੇ ਵਧੇਰੇ ਜਾਣਕਾਰੀ ਲੈ ਕੇ ਆਓ ਕਰੀਏ ਸਾਂਝੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ, ਠੀਕ ਠਾਕ ਆ।
ਹੋਰ ਸੁਣਾਓ? ਲਾਈ ਬੈਠੇ ਰੌਣਕਾਂ ਤਿੰਨਾਂ ਦੀ?
ਹਾਂਜੀ ਹਾਂਜੀ, ਤਿੰਨਾਂ ਦੀ।
ਠੀਕ ਆ, ਐਡਰੈਸ ਕਰੀਏ ਨੋਟ।
ਪਿੰਡ ਕਲਸੀਆਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, ਤੇ ਮੋਬਾਈਲ ਨੰਬਰ?
ਚੁਰਾਸੀ ਤਿੰਨ ਉਨਾਸੀ ਤੇਰਾਂ ਅੱਠ ਬਾਨਵੇਂ।
ਹਾਂ, ਠੀਕ ਆ। ਇਹ ਨੀਲੀ ਰਾਵੀ ਤੋਂ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ, ਮਗਰ ਕੱਟਾ ਜੀ ਨੀਲੀ ਦਾ।
ਠੀਕ ਆ, ਮਗਰ ਬੱਚਾ ਆ ਗਿਆ, ਕੱਟਾ ਮੇਲ ਕਾਫ ਆ ਗਿਆ ਹਨਾ।
ਹਾਂਜੀ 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 ਹਾਂਜੀ, ਹਫ਼ਤੇ ਦੀ ਸੂਈ ਹੈ ਜੀ।
ਹੋਊ ਅੱਠਾਂ ਦਸ ਦਿਨਾਂ ਦਾ। ਠੀਕ ਹੈ, ਪੱਕਾ ਰੈਡੀ ਤੋਂ ਤੇ ਕਿੰਨਾ ਹੋਊਗਾ ਜੀ?
ਦਸ ਹਜ਼ਾਰ ਲੀਟਰ ਦੁੱਧ ਹੋਊਗਾ ਜੀ।
ਦਸ ਤੋਂ ਗਿਆਰਾਂ ਪਲੱਸ ਹੋਊਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ?
ਸੂਆ ਵੀਰ ਜੀ ਦੂ- ਦੂਜਾ ਹੈ।
ਠੀਕ ਹੈ, ਦੂਜਾ ਆ ਗਿਆ ਹਨਾ।
ਹਾਂਜੀ ਹਾਂ ਹਾਂਜੀ
ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਨੀਲੀ ਰਾਵੀ ਚ ਜਿਹੜੀ ਪੈਂਦੀ ਹੈ ਮੱਝ ਤੇ ਸੂਆ ਦੂਜਾ ਤੀਜਾ ਵੀ ਗਿਣ ਸਕਦੇ ਜੀ, ਦੂਜਾ ਹੀ ਆਂਦੇ ਆ। ਠੀਕ ਹੈ ਜੀ, ਬਾਕੀ ਇਹ ਕਿਹੜਾ ਤੀਜੇ ਨਾਲ ਕਿਤੇ ਬੁੱਢੀ ਹੋ ਜਾਣੀ ਆ। ਬਾਕੀ ਥਣ ਥਿੱਤਾ ਬਹੁਤ ਸੋਹਣਾ ਲੱਗਾ, ਅਡਰ ਕੁਆਲਿਟੀ ਸਾਫ਼ ਆ। ਤੇ ਅਜੇ ਜਿਹੜਾ ਮੈਲੇ ਦੇ ਨਿਸ਼ਾਨ ਵੀ ਤੁਸੀਂ ਵੇਖ ਰਹੇ ਜੇ, ਕੱਚੇ ਦੇ ਟੱਚ ਕਰਦੇ ਪਏ ਨੇ। ਠੀਕ ਹੈ ਜੀ, ਸਮਾਂ ਕੋਈ ਅੱਠ ਦਸ ਦਿਨ ਦਾ ਹੋ ਗਿਆ ਸੂਈ ਨੂੰ। ਲਓ ਜੀ, ਤੇ ਅੱਖ ਜਿਹੜੀ ਬਿੱਲੀ ਬਣ ਗਈ ਆ, ਇੱਕ ਸਿੰਗ ਦਾ ਜਿਹੜਾ ਖੋਖ ਲੱਥਾ ਆ। ਬਾਕੀ ਝੋਟੀ ਨਵੀਂ ਅਜੇ ਤੇ ਦੁੱਧ ਦਸ ਗਿਆਰਾਂ ਕਿਲੋ ਪਲੱਸ ਜਿਹੜਾ ਚੱਲ ਰਹੀ ਆ। ਗਾਂ ਹੋਰ ਵੀ ਉਮੀਦ ਕਰਦੇ ਆ ਕੋਈ ਕਿਲੋ ਦੋ ਕਿਲੋ ਖੰਡ ਵਾਧੂ। ਬਾਈ ਗੁਰਵਿੰਦਰ ਸਿੰਘ
ਹਾਂਜੀ ਹਾਂਜੀ, ਵਾਧੂ ਜੀ, ਬਾਰਾਂ ਲੀਟਰ ਤਾਂ ਦਊਗੀ।
ਬਾਰਾਂ ਕਿਲੋ ਦਊਗੀ ਹਨਾ, ਮੈਲਾ ਮੂਲਾ ਮਾਰ ਕੇ ਤੇ ਚੱਲੂਗੀ।
ਹਾਂਜੀ ਹਾਂਜੀ।
ਤੇ ਰੇਟ ਦੀ ਗੱਲ ਕਰੀਏ ਕਿੰਨਾ ਕਰ ਦਈਏ?
ਰੇਟ ਵੀਰ ਜੀ ਆਪਾਂ ਉੱਡਦੀਆਂ ਜਾਣ ਵਾਲੇ ਕਰਨੇ ਅੱਜ।
ਅੱਛਾ ਜੀ, ਫੜ ਲਓ ਫੜ ਲਓ, ਕਰਾ ਦਈਏ।
ਹਾਂਜੀ ਹਾਂਜੀ ਹਾਂਜੀ। ਮੁੱਲ ਮੁੱਲ ਤਾਂ ਵੀਰ ਜੀ ਕਰਦੇ ਨੱਬੇ ਹਜ਼ਾਰ ਤੇ ਅਠਾਸੀ ਦੀ ਹਾਂ ਨਾ ਦੇ ਦਾਂਗੇ।
ਅੱਛਾ, ਹੋਰ ਹਜ਼ਾਰ ਛੱਡ ਦਿਓ,
ਚਲ ਜਾਣ ਦੋ ਸਤਾਸੀ ਦੀ।
ਸਤਾਸੀ ਦੀ ਜਾਣ ਦਿਓ ਹਨਾ। ਆਹ ਸੱਜਣੋ ਬੱਚਾ ਮੇਲ ਕਾਫ ਨੀਲੀ ਚ ਆ ਗਿਆ, ਮਗਰ ਗਾੜੀ ਆ ਗਈ ਜਰਸੀ ਵੈੜ।
ਹਾਂਜੀ ਹਾਂਜੀ
ਵਾਹ ਜੀ ਵਾਹ, ਪੰਜਾਬ ਵਾਲੀ।
ਹਾਂਜੀ, ਜਰਸੀ ਗਾਂ ਜੀ, ਪੰਜਾਬ ਵਾਲੀ ਜਰਸੀ।
ਥਾਨ ਵੇਖੋ ਰੋਗ ਰੋਗ ਦਾ ਕਮਾਲ ਦਾ ਲੱਗਾ ਹੈ।
ਹਾਂਜੀ ਹਾਂਜੀ ਹਾਂਜੀ।
ਥਾਨ ਦੀ ਗਾਂ ਤੇ ਠੰਡੀ ਸੀਲ।
ਹਾਂ, ਠੰਡੀ ਸੀਲ ਵੀ ਜੀ, ਏਦਾਂ ਹੀ ਭਾਵੇਂ।
ਓਕੇ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ, ਬੱਚਾ ਜੀ ਮਗਰ।
ਮਗਰ ਮੇਲ ਕਾਫ ਬੱਚਾ ਆ ਗਿਆ ਹਨਾ। ਤੋਰਾ ਕਰਾਈਏ ਇਹਦਾ ਚੈੱਕ ਖੋਲ ਕੇ। ਸੂਆ ਦੂਜਾ ਤੇ ਤੀਜਾ?
ਸੂਆ ਦੂ- ਦੂਜਾ ਜੀ, ਦੂਜਾ।
ਠੀਕ ਆ, ਫੇਸ ਕੁਆਲਿਟੀ ਸੱਜਣੋ ਵੇਖੋ, ਦੂਸਰਾ ਸੂਆ, ਪੰਜਾਬ ਵਾਲੀ ਜਰਸੀ।
ਹਾਂਜੀ ਹਾਂਜੀ।
ਤੇ ਦੁੱਧ ਰੈਡੀ ਮੌਕੇ ਦਾ ਕਿੰਨਾ ਗਿਣੀਏ?
ਦੁੱਧ ਵੀਰ ਜੀ ਸੋਲਾਂ ਸਤਾਰਾਂ ਲੀਟਰ ਰੈਡੀ, ਵਿਖਾਵਾ ਵੀਹ ਦਾ ਵਿਖਾਉਂਦੀ ਆ ਤੇ ਦੁੱਧ ਜਿਹੜਾ ਮਿੰਤੀ ਵਾਲਾ ਸੋਲਾਂ ਸਤਾਰਾਂ ਲੀਟਰ ਪੱਕਾ ਇਹਦੇ।
ਅੱਛਾ, ਵਿਖਾਲਾ ਜਿਹੜਾ ਵੀਹ ਦਾ ਵਿਖਾਊਗੀ ਤੇ ਦੁੱਧ ਜਿਹੜਾ ਭਾਂਡੇ 'ਚ ਸੋਲਾਂ ਤੋਂ ਸਤਾਰਾਂ ਪਲੱਸ ਪਾਊਗੀ।
ਹਾਂਜੀ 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 ਹਾਂਜੀ।
ਹੁਣ ਪਾਉਂਦੀ ਪਈ ਆ। ਸੂਈ ਨੂੰ ਕਿੰਨਾ ਕੁ ਸਮਾਂ ਗਿਣ ਲੱਗੇ?
ਸੂਈ ਵੀਰ ਜੀ ਹਫ਼ਤੇ ਇੱਕ ਦੀ ਸੂਈ ਆ।
ਆ ਅੱਠਾਂ ਦਸਾਂ ਦਿਨਾਂ ਦੇ ਵਿੱਚ ਸੂਈ ਆ।
ਹਾਂਜੀ ਹਾਂਜੀ ਹਾਂਜੀ, ਹਜੇ ਮੈਲੇ ਤੇ ਆਉਣਾ ਗਾਂ ਨੇ।
ਠੀਕ ਹੈ। ਅੱਛਾ, ਮੈਲਾ ਅਜੇ ਸੁੱਟਣਾ ਏ।
ਹਾਂਜੀ ਹਾਂਜੀ
ਵਾਹ ਜੀ ਵਾਹ, ਬੰਦੀ ਥਾਂ ਦੀ ਚੰਗੀ ਆ।
ਤੋਰਾ ਤਾਰਾ ਵੀ ਚੰਗਾ ਭਲਵਾਨਾਂ ਵਰਗਾ ਹੈ।
ਹਾਂਜੀ
ਉਹਨਾਂ ਅੱਗੇ ਨੂੰ ਹਵਾਨਾ, ਉਹਨਾਂ ਹੀ ਪਿੱਛੇ ਨੂੰ ਹਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਗੱਲ ਕਰੀਏ ਰੇਟ ਦੀ, ਕਿੰਨਾ ਕੁ ਭਾਅ ਭੱਤਾ ਕਰ ਦਈਏ ਇਹਦਾ?
ਰੇਟ ਵੀਰ ਜੀ ਬਾਹਠ ਹਜ਼ਾਰ।
ਸਿਰਫ?
ਹਾਂਜੀ, ਉੜਦੀਆਂ ਜਾਣ ਵਾਲੇ ਮੁੱਲ ਕਰਨੇ ਅੱਜ ਆਪਾਂ।
ਅੱਛਾ, ਮੈਂ ਤਾਂ ਕਿਹਾ ਜੇ ਵੱਧ ਕਰਨਗੇ।
ਹਾਂ, ਨਹੀਂ ਜੀ ਨਹੀਂ,
ਤੇ ਹੁਣ ਇਹ ਚੋਂ ਮਾਨ ਤੇ ਤਾਣ ਕਰ ਦਈਏ, ਹੋਰ ਕਰ ਦਈਏ, ਚੱਲ
ਸੱਠ ਦੀ ਦੇ ਦਈਏ ਜਾਂ ਤੋਂ ਅਠਵੰਜਾ ਦੀ ਜਾਣ ਦਿਓ।
ਸਤਵੰਜਾ ਦੀ ਕਰ ਦਈਏ
ਕੋਈ ਗੱਲ ਨਹੀਂ, ਸਤਵੰਜਾ ਦੀ ਜੇ ਤੁਸੀਂ ਆਖਤਾ ਸਤਵੰਜਾ ਦੀ ਜਾਣ ਦਿਓ।
ਜਾਂ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਐਚ ਐਫ ਆ ਗਈ ਹਨਾ। ਕਿੰਨਾ ਕੁ ਦੁੱਧ ਭਰੂਗੀ
ਵੀਰ ਜੀ, ਇਹ ਵੀਹ ਲੀਟਰ ਪਹਿਲੇ ਸੂਏ ਨੇ ਦਿੱਤਾ ਦੁੱਧ।
ਤੇ ਸਮਾਂ ਕਿੰਨਾ ਰਹਿ ਗਿਆ?
ਸਮਾਂ ਵੀਰ ਜੀ ਵੇਖੋ ਤੁਹਾਡੇ ਸਾਹਮਣੇ ਆ, ਹਫ਼ਤਾ ਕੁ ਲੈ ਜੂਗੀ। ਠੰਡੀ ਸੀਲ ਬਹੁਤ ਆ, ਭਾਵੇਂ ਵੇਖੋ ਇੱਧਰ ਵੇਖੋ।
ਇੱਕ ਹਫ਼ਤਾ। ਅੱਛਾ ਜੀ, ਵਾਹ ਜੀ ਵਾਹ, ਲਾਲ ਲੋੜ ਚੰਗੇ ਪਏ ਆ, ਢਿੱਲ ਬੜੀ ਪਈ ਹੈ, ਰੋਗ ਹੀ ਭਰਿੰਦਾ ਪਿਆ।
ਹਾਂਜੀ ਹਾਂਜੀ, ਆ ਵੇਖੋ, ਬਹੁਤ ਢਿੱਲਾਂ ਢੁੱਲਾਂ ਪਈਆਂ। ਹਾਂਜੀ ਹਾਂਜੀ।
ਠੀਕ ਆ, ਤੋਰਾ ਇਹਦਾ ਵੀ ਕਰਾਈਏ ਚੈੱਕ। ਵਜਨ ਲੋਡ ਸੱਜਣੋ ਫੁੱਲ।
ਜੰਮੀ ਪਲੀ ਆ ਪੂਰੀ ਤੇ।
ਹਾਂ, ਮਹਿੰਦਰਾ ਗੱਡੀ ਤੇ ਜਾਊ ਕੱਲੀ, ਤੇ ਵਜਨ ਇੰਨਾ ਬੇਹਿਸਾਬਾ।
ਹਾਂਜੀ ਹਾਂਜੀ।
ਲਓ ਜੀ, ਬਾਕੀ ਬਾਂਦੀ ਥਾਂਦੀ ਵੀ ਚੰਗੀ ਸੱਜਣੋ। ਪੇਟ ਪੁੜਾ ਬਹੁਤ ਸੋਹਣਾ ਲੱਗਾ ਇਹਨੂੰ, ਪ੍ਰਿੰਟ ਬੜਾ ਸੋਹਣਾ ਲੱਗਾ। ਮੋੜ ਲਿਓ। ਲੰਬੀ ਲੰਬੀ ਵੀ ਚੰਗੀ ਆ, ਫੇਸ ਕੁਆਲਿਟੀ ਦੇ ਸਕਦੇ ਤੁਸੀਂ। ਲੈ ਜਾਓ ਜੀ, ਦਸ ਦਿਨ ਲੈ ਗਈ ਤੇ ਫਿਰ ਪੰਡਾ ਪਾ ਜਾਓ।
ਦਸ ਦਿਨ ਲੈਂਦੀ ਆ ਵੀਰ ਜੀ ਅਜੇ।
ਠੀਕ ਹੈ ਜੀ। ਤੇ ਗੱਲ ਰੇਟ ਦੀ ਰਹਿ ਗਈ, ਕਿੰਨੇ ਦੀ ਦੇ ਦਈਏ ਅੱਜ ਦੇ ਹਿਸਾਬ?
ਰੇਟ ਤਾਂ ਸੰਧੂ ਸਾਹਿਬ ਸੱਤਰ ਪਝੱਤਰ ਹਜ਼ਾਰ ਕਰਦੇ ਆ ਆਪਾਂ, ਤੇ ਸੱਤਰ ਦੀ ਹਾਂ ਨਾ ਕਰ ਦਈਏ,
ਅੱਛਾ, ਨਹੀਂ ਹੋਰ ਕਰ ਦਈਏ,
ਹੋਰ ਕਰ ਦਈਏ
ਹੋਰ ਖੁੱਲਾ ਕਰ ਦਈਏ
ਅਠਾਹਠ ਹਜ਼ਾਰ ਦੀ ਜਾਣ ਦਿਓ, ਅਠਾਹਠ ਦੀ,
ਹੈਂ, ਹੋਰ ਦੋ ਛੱਡੀਏ, ਛਿਆਹਠ ਦੀ ਕਰੀਏ। ਖੀਰਲਾ ਖੀਰਲਾ ਪੀਸ ਹਜ਼ਾਰ ਨਾ ਕੀ ਲੱਗਾ, ਛਿਆਹਠ ਦੀ ਜਾਣ ਦਈਏ।
ਸਤਾਹਠ ਦੀ ਕਰ ਦਈਏ ਸੰਧੂ ਸਾਹਿਬ। ਚਲ ਜਾਣ ਦਿਓ ਛਿਆਹਠ ਦੀ।
ਲਓ ਸੱਜਣੋ, ਸਾਰਿਆਂ ਦੀ ਅਪਡੇਟ ਲੈ ਕੇ ਕਰਤੀ ਸਾਂਝੀ, ਤੇ ਵੱਧ ਤੋਂ ਵੱਧ ਗਾਂਹ ਸ਼ੇਅਰ ਕਰਿਓ ਤੇ ਨਰਖ ਪਰਖ ਨਾ ਭੁੱਲਣਾ ਕਰਨਾ, ਉਹ ਆਪਣੀ ਕਰਕੇ ਤਸੱਲੀ ਲੈ ਕੇ ਜਾਣਾ। ਫਰਜ਼ ਆ, ਪੈਸੇ ਲਾਉਣੇ ਹੁੰਦੇ ਆ। ਸਾਡਾ ਕੰਮ ਹੈ ਸਿਰਫ ਜੀ ਵੀਡੀਓ ਨੂੰ ਬਣਾਉਣਾ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।